ਸਰਕਾਰ ਦੇ ਜਿਵੇਂ ਕਹਿੰਦੇ ਹੁੰਦੇ ਆ ਪਰਖੱਚੇ ਉਡਾ ਦੂਗਾ, ਇਹਨਾਂ ਦੇ ਪੈਰ ਕੱਢ ਦੂਗਾ ਜਿਹੜੇ ਪੰਜਾਬ 'ਚ ਆ ਕੇ ਡਾਕੇ ਮਾਰਨ ਲੱਗੇ ਆ, ਕੇਜਰੀਵਾਲ ਤੇ ਇਹਦੀ ਸਾਰੀ ਚੋਰਾਂ ਦੀ ਟੀਮ। ਇਹਦਾ ਆਰੰਭ ਅੱਜ ਹੋਇਆ, ਇਹਦਾ ਬੜੀ ਦੂਰ ਤੱਕ ਜਾਏਗਾ।
ਅਕਾਲੀ ਦਲ ਹਮੇਸ਼ਾ ਹੀ ਪੰਜਾਬ ਦੇ ਲਈ ਖੜਦਾ ਰਿਹਾ। ਜਿਹੜਾ ਕਿਸਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਉਹਨਾਂ ਦੀ ਜ਼ਮੀਨਾਂ ਤੇ ਜਬਰੀ ਕਬਜ਼ਾ ਕੀਤਾ ਜਾ ਰਿਹਾ, ਐਕਵਾਇਰੀ ਕੀਤੀ ਜਾ ਰਹੀ ਹੈ।
ਦੇਖੋ, ਅਸੀਂ ਲੋਕ ਆਵਾਜ਼ ਬਣੇ ਹੋਏ ਆ, ਲੋਕਾਂ ਦੀ ਲੜਾਈ ਲੜ ਰਹੇ ਹਾਂ ਅਸੀਂ। ਇੱਥੇ ਦੁੱਧ 60 ਦੀ ਜਗ੍ਹਾ 150 ਰੁਪਏ ਕਿਲੋ ਵਿਕਣਾ, ਕਣਕ ਜਿਹੜੀ ਹੈਗੀ ਆ, ਆਟਾ ਜਿਹੜਾ ਹੈਗਾ, ਇਹ 150 ਰੁਪਏ ਕਿਲੋ ਵਿਕਣਾ ਹੈਗਾ।
ਜ਼ਬਰਦਸਤੀ ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੀ ਇੱਛਾ ਦੇ ਖਿਲਾਫ ਉਹ ਜ਼ਮੀਨਾਂ ਜਿਹੜੀ ਉਹਨਾਂ ਦੀ ਰੋਟੀ ਰੋਜੀ ਹੈ।
ਕਿਸਾਨਾਂ ਦੇ ਹੱਕ ਦੇ ਵਿੱਚ ਜ਼ਮੀਨ ਦੀ ਲੜਾਈ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਿਲਕੁਲ ਗਲਾਡਾ ਦਫ਼ਤਰ ਦੇ ਬਾਹਰ ਜਿਹੜਾ ਘਿਰਾਵ ਕੀਤਾ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ, ਜੇ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਕਿਸਾਨ, ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੱਜ ਗਲਾਡਾ ਦਫ਼ਤਰ ਦੇ ਬਾਹਰ ਜਿਹੜਾ ਪ੍ਰਦਰਸ਼ਨ ਹੈ ਕੀਤਾ ਜਾ ਰਿਹਾ। ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਇਸ ਜਗ੍ਹਾ ਦੇ ਉੱਪਰ ਪਹੁੰਚੀ ਹੈ। ਸੋ ਕਿਹਾ ਜਾ ਰਿਹਾ ਕਿ ਜਿਹੜੇ ਆਗੂ ਨੇ ਇਸ ਜਗ੍ਹਾ ਦੇ ਉੱਪਰ ਜਿਹੜੀ ਪੰਜਾਬ ਦੇ ਜ਼ਮੀਨਾਂ ਦੀ ਜਿਹੜੀ ਗੱਲ ਕੀਤੀ ਜਾਵੇਗੀ ਤੇ ਜਿਹੜੀ ਜ਼ਮੀਨਾਂ ਦਾ ਹੱਲ ਹੈ ਉਹ ਵੀ ਕੀਤਾ ਜਾਵੇਗਾ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜੇ ਆਗੂ ਨੇ ਉਹਨਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗੇ। ਪ੍ਰਧਾਨ ਜੀ, ਜਿਹੜਾ ਅੱਜ ਪ੍ਰਦਰਸ਼ਨ ਕੀਤਾ, ਕੀ ਕਹਿਣਾ ਚਾਹੋਗੇ?
ਪ੍ਰਦਰਸ਼ਨ ਤਾਂ ਐਡਾ ਵੱਡਾ ਪ੍ਰਦਰਸ਼ਨ ਆ ਜੀ, ਇਹ ਸਰਕਾਰ ਦੇ ਜਿਵੇਂ ਕਹਿੰਦੇ ਹੁੰਦੇ ਆ ਪਰਖੱਚੇ ਉਡਾ ਦੂਗਾ, ਇਹਨਾਂ ਦੇ ਪੈਰ ਕੱਢ ਦੂਗਾ ਜਿਹੜੇ ਪੰਜਾਬ 'ਚ ਆ ਕੇ ਡਾਕੇ ਮਾਰਨ ਲੱਗੇ ਆ, ਕੇਜਰੀਵਾਲ ਤੇ ਇਹਦੀ ਸਾਰੀ ਚੋਰਾਂ ਦੀ ਟੀਮ। ਉਹਦੇ ਵਾਸਤੇ ਅੱਜ ਇੱਕ ਐਡਾ ਵੱਡਾ ਇੱਥੇ ਰੋਸ ਪੈਦਾ ਹੋ ਜਾਣਾ, ਪੰਜਾਬ ਨੂੰ ਲੁੱਟਣ ਤੇ, ਪੰਜਾਬ ਨੂੰ ਠੱਗਣ ਤੇ, ਪੰਜਾਬ ਦੇ ਕਬਜ਼ਾਉਣ ਦਾ ਜਿਹੜਾ ਮਾਮਲਾ ਵਾ, ਇਸ ਦੇ ਖਿਲਾਫ ਜ਼ਮੀਨ ਦੀ ਜੰਗ ਅਕਾਲੀ ਦਲ ਲੜ ਰਿਹਾ, ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਲੜ ਰਿਹਾ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਦੱਸਾਂਗੇ ਕਿ ਇਹ ਸਰਕਾਰ ਦੇ ਕੀ ਹਾਲਾਤ ਨੇ।
ਤੇ ਕਿਸਾਨ ਜਥੇਬੰਦੀਆਂ ਪਹੁੰਚੀਆਂ ਜੀ?
ਕਿਸਾਨ, ਅਸੀਂ ਅਕਾਲੀ ਦਲ ਸਭ ਤੋਂ ਪਹਿਲਾਂ ਵੱਡਾ ਅਕਾਲੀ ਦਲ ਆ ਕਿਸਾਨ, ਤੇ ਕਿਸਾਨੀ ਦੀ ਗੱਲ ਹੀ ਅਕਾਲੀ ਦਲ ਕਰਦਾ।
ਤੇ ਇਹ ਜਿਹੜਾ ਸੰਘਰਸ਼ ਕਦੋਂ ਤੱਕ ਚੱਲੇਗਾ ਜੀ?
ਨਹੀਂ, ਇਹ ਤਾਂ ਆਰੰਭ ਹੀ ਅੱਜ ਹੋਇਆ ਜੀ, ਇਹਦਾ ਆਰੰਭ ਅੱਜ ਹੋਇਆ, ਇਹਦਾ ਬੜੀ ਦੂਰ ਤੱਕ ਜਾਏਗਾ।
ਤੇ ਜਿਹੜਾ ਅੱਜ ਪ੍ਰਦਰਸ਼ਨ ਹੈ, ਪ੍ਰਦਰਸ਼ਨ ਤੋਂ ਹੋਰ ਵੀ ਜਿਹੜੀ ਰਣਨੀਤੀ ਬਣਾਈ ਜਾਏਗੀ ਇਸ ਤੋਂ ਬਾਅਦ ਅਗਰ ਹੱਲ ਨਹੀਂ ਹੁੰਦਾ ਤਾਂ?
ਹਾਂਜੀ ਹਾਂਜੀ, ਪਹਿਲਾ ਕੰਮ ਲੋਕਤੰਤਰੀ ਢੰਗ ਨਾਲ ਇੱਕ ਪ੍ਰਦਰਸ਼ਨ ਹੁੰਦਾ, ਸਰਕਾਰ ਨੂੰ ਜਗਾਉਣ ਦਾ ਹੁੰਦਾ, ਲੋਕਾਂ ਨੂੰ ਲਾਮਬੰਦ ਕਰਨ ਦਾ ਹੁੰਦਾ। ਇਹ ਅਸੀਂ ਕਰਾਂਗੇ ਤੇ ਬੜੀ ਵੱਡੀ ਲੜਾਈ ਲੜਾਂਗੇ।
ਸੋ ਬਿਲਕੁਲ ਸੀਨੀਅਰ ਆਗੂ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਤੇ ਜਿਹੜੇ ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਨੇ, ਸੋ ਗੱਲਬਾਤ ਉਹ ਕਰ ਰਹੇ ਨੇ। ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ ਪਹੁੰਚੇ ਹੋ ਤੇ ਅੱਜ ਧਰਨਾ ਵੀ ਜਾਰੀ ਤੇ ਅਕਾਲੀ ਦਲ ਜਿਹੜਾ ਸਾਥ ਨਿਭਾ ਰਿਹਾ?
ਦੇਖੋ, ਅਕਾਲੀ ਦਲ ਹਮੇਸ਼ਾ ਹੀ ਪੰਜਾਬ ਦੇ ਲਈ ਖੜਦਾ ਰਿਹਾ ਤੇ ਹਮੇਸ਼ਾ ਹੀ ਪੰਜਾਬ ਦੇ ਹੱਕਾਂ ਦੇ ਲਈ ਉਹਨੇ ਵੱਡੇ ਪੱਧਰ ਤੇ ਜੰਗ ਲੜੀ ਆ ਪੰਜਾਬ ਦੇ ਹੱਕਾਂ ਲਈ। ਤੇ ਅੱਜ ਵੀ ਇਸੇ ਸੰਬੰਧ ਦੇ ਵਿੱਚ ਇਹ ਧਰਨਾ ਲਾਇਆ ਗਿਆ, ਜਿਹੜਾ ਕਿਸਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਉਹਨਾਂ ਦੀ ਜ਼ਮੀਨਾਂ ਤੇ ਜਬਰੀ ਕਬਜ਼ਾ ਕੀਤਾ ਜਾ ਰਿਹਾ, ਐਕਵਾਇਰ ਕੀਤੀ ਜਾ ਰਹੀ ਹੈ ਔਰ ਕਈ ਕਈ ਥਾਂ ਤੇ ਬਿਨਾਂ ਪੈਸਿਆਂ ਤੋਂ ਉਹਨਾਂ ਨੂੰ ਕਬਜ਼ੇ ਧੱਕੇ ਨਾਲ ਕੀਤਾ ਜਾ ਰਿਹਾ। ਸੋ ਸਾਡੀ ਅੰਤ ਤੱਕ ਕਿਸਾਨ ਮਜ਼ਦੂਰ ਯੂਨੀਅਨ ਇਹਦੀ ਕਰੜੇ ਸ਼ਬਦਾਂ ਨਿੰਦਾ ਕਰਦੀ ਹੈ ਔਰ ਭਗਵੰਤ ਮਾਨ ਸਾਹਿਬ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਪੰਜਾਬ ਦੇ ਵਸਿੰਦੇ ਹੋ, ਪੰਜਾਬ ਦੇ ਸੀਐਮ ਹੋ, ਤੁਸੀਂ ਦਿੱਲੀ ਵਾਲੇ ਪਾਸੇ ਨਾ ਤੁਰੋ।
ਅੱਛਾ ਪ੍ਰਧਾਨ ਜੀ, ਲੱਗਦਾ ਹੈ ਇਸ ਤਰੀਕੇ ਨਾਲ ਧਰਨੇ ਲਾਣਾ ਹੱਲ ਹੋ ਸਕਦਾ ਹੈ?
ਬਿਲਕੁਲ, ਹੱਲ ਹੀ ਧਰਨੇ 'ਚ ਹੁੰਦਾ। ਜਦੋਂ ਵਿਰੋਧ ਖੜਾ ਹੁੰਦਾ ਤੇ ਪਬਲਿਕ ਜਾਗਦੀ ਆ, ਥਾਂ ਥਾਂ ਧਰਨੇ ਪ੍ਰਦਰਸ਼ਨ ਲੱਗਦੇ ਤੇ ਫਿਰ ਫੈਸਲੇ ਵਾਪਸ ਵੀ ਲੈਣੇ ਪੈਂਦੇ ਆ।
ਬਾਦਲ ਸਾਹਿਬ ਵੀ ਆ ਰਹੇ ਕੁਝ ਸਮੇਂ ਦੇ ਵਿੱਚ।
ਹਾਂ, ਅੱਜ ਬਾਦਲ ਸਾਹਿਬ ਵੀ ਇਸ ਧਰਨੇ ਦੀ ਅਗਵਾਈ ਕਰ ਰਹੇ ਆ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਿੰਦੇ। ਜੇ ਗੱਲ ਕਰੀਏ ਇੱਕ ਪਾਸੇ ਕਿਸਾਨ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਮੂਹ ਲੀਡਰਸ਼ਿਪ ਉਤਰੀ ਤੇ ਕਿਹਾ ਜਾ ਰਿਹਾ ਸੁਖਬੀਰ ਸਿੰਘ ਬਾਦਲ ਹੀ ਕੁਝ ਸਮੇਂ ਦੇ ਵਿੱਚ ਜਿਹੜਾ ਇਸ ਜਗ੍ਹਾ ਦੇ ਉੱਪਰ ਪਹੁੰਚ ਰਹੇ ਨੇ ਤੇ ਜਿਹੜੇ ਕਿਸਾਨਾਂ ਦੇ ਜਿਹੜੀਆਂ ਜ਼ਮੀਨਾਂ ਦੀ ਜਿਹੜੇ ਹੱਕ ਦੀ ਗੱਲ ਆ ਉਹ ਕੀਤੀ ਜਾਵੇਗੀ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਸੋ ਜਿਹੜੇ ਹੱਥ ਦੇ ਵਿੱਚ ਜਿਹੜੀਆਂ ਤਖਤੀਆਂ ਨੇ ਉਹ ਪਕੜੀਆਂ ਹੋਈਆਂ ਨੇ। ਸੋ ਬਿਲਕੁਲ ਤਖਤੀਆਂ ਤੁਸੀਂ ਦੇਖ ਸਕਦੇ ਹੋ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਤੇ ਲੈਂਡ ਪੂਲਿੰਗ ਪਾਲਿਸੀ ਰੱਦ ਕਰੋ। ਸੋ ਕਿਸਾਨ ਜਥੇਬੰਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਾਂਝੇ ਤੌਰ ਤੇ ਗਲਾਡਾ ਦਫ਼ਤਰ ਬਾਹਰ ਜਿਹੜਾ ਧਰਨਾ ਉਹ ਲਾਇਆ ਗਿਆ ਤੇ ਇਹ ਵੀ ਕਿਹਾ ਗਿਆ ਅਗਰ ਆਉਣ ਵਾਲੇ ਦਿਨਾਂ 'ਚ ਹੱਲ ਨਾ ਹੋਇਆ ਤਾਂ ਜਿਹੜਾ ਸੰਘਰਸ਼ ਹੈ ਉਹ ਹੋਰ ਤਿੱਖਾ ਕੀਤਾ ਜਾਵੇਗਾ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਚੀਮਾ ਸਾਹਿਬ ਵੀ ਸਾਹਮਣੇ ਬੈਠੇ ਹੋਏ ਨੇ ਤੇ ਘੁੰਮਣ ਸਾਹਿਬ।
ਝਿੰਜਰ ਸਾਹਿਬ ਪਹੁੰਚੇ ਨੇ। ਯੂਥ ਅਕਾਲੀ ਦਲ ਦੇ ਪ੍ਰਧਾਨ ਵੱਡਾ ਕਾਫਲਾ ਲੈ ਕੇ, ਮੈਂ ਬੇਨਤੀ ਕਰਦਾ ਝਿੰਜਰ ਸਾਹਿਬ ਨੂੰ ਸਾਰਿਆਂ ਨੂੰ ਨਾਲ ਲੈ ਕੇ ਪੰਡਾਲ ਦੇ ਵਿੱਚ ਆਉਣ ਕੇ ਸਾਰਿਆਂ ਨੂੰ ਬਿਠਾਉਣ ਦੀ ਕਿਰਪਾਲਤਾ ਕਰਨ।
ਸੋ ਬਿਲਕੁਲ ਹੋਰ ਜਿਹੜੇ ਅਕਾਲੀ ਦਲ ਦੇ ਸੀਨੀਅਰ ਆਗੂ ਇਸ ਜਗ੍ਹਾ ਤੋਂ ਉੱਪਰ ਬੈਠੇ, ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਜੰਗ ਜ਼ਮੀਨ ਦੀ, ਆਪ ਸਰਕਾਰ ਮੁਰਦਾਬਾਦ।
ਕੁਲਵਿੰਦਰ ਕਿੰਦਾ ਜੀ ਵੀ ਵੱਡੇ ਕਾਫਲੇ ਨਾਲ ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਪੰਡਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ।
ਸੋ ਬਿਲਕੁਲ ਆਪ ਸਰਕਾਰ ਦੇ ਉੱਤੇ ਵੀ ਜਿਹੜੇ ਕਈ ਤਰੀਕੇ ਦੇ ਨਿਸ਼ਾਨੇ ਨੇ ਉਹ ਸਾਧੇ ਜਾ ਰਹੇ ਨੇ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ ਤੇ ਕਿਤੇ ਨਾ ਕਿਤੇ ਜਿਹੜੀ ਸਰਕਾਰ ਨੂੰ ਜਿਹੜੀ ਚੇਤਾਵਨੀ ਹੈ ਉਹ ਵੀ ਦਿੱਤੀ ਗਈ ਤੇ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਨਾਲ ਜਿਹੜਾ ਸੌਤੇਲੀ ਮਾਂ ਵਾਲਾ ਜਿਹੜਾ ਵਤੀਰਾ ਉਹ ਨਾ ਕੀਤਾ ਜਾਵੇ।
ਸਾਰੇ ਸਾਰੇ ਮੇਰੇ ਵੀਰ ਜਿੰਨੇ ਵੀ ਮੇਰੀ ਆਵਾਜ਼ ਸੁਣ ਰਹੇ ਹੋਣ, ਸਾਰੇ ਪਲੀਜ਼ ਪੰਡਾਲ ਦੇ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰਨ।
ਸੋ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਾਡੇ ਨਾਲ ਨੇ, ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਉਹ ਕੋਸ਼ਿਸ਼ ਕਰਾਂਗੇ।
ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਾਰੇ ਹੀ ਹਲਕਾ ਇੰਚਾਰਜ ਸਾਹਿਬਾਨ, ਪ੍ਰਧਾਨ ਸਾਹਿਬਾਨ, ਸਾਰੇ ਹੀ ਆ ਜਾਓ, ਜਾਮ ਬਹੁਤ ਲੱਗ ਰਿਹਾ।
ਸੋ ਦੂਸਰੇ ਪਾਸੇ ਜਿਹੜਾ ਪ੍ਰਦਰਸ਼ਨ ਹੈ, ਸੰਘਰਸ਼ ਹੈ ਉਹ ਲਗਾਤਾਰ ਜਾਰੀ ਤੇ ਜਿਹੜਾ ਯੂਥ ਵੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਇਸ ਜਗ੍ਹਾ ਦੇ ਉੱਪਰ ਪਹੁੰਚਿਆ ਹੋਇਆ।
ਤੁਸੀਂ ਬੈਠਣ ਦੀ ਕਿਰਪਾਲਤਾ ਕਰੋ ਸਾਰੇ ਪੰਡਾਲ ਦੇ ਵਿੱਚ ਐਡਜਸਟ ਹੋਣ ਦੀ।
ਸੋ ਹੱਥ ਦੇ ਜਿਹੜੀਆਂ ਤਖਤੀਆਂ ਨੇ ਪਕੜੀਆਂ ਹੋਈਆਂ, ਕੇਜਰੀਵਾਲ ਭਗਵੰਤ ਮਾਨ ਸ਼ਰਮ ਕਰੋ ਤੇ ਜੰਗ ਜ਼ਮੀਨ ਦੀ, ਕਿਸਾਨ ਦਾ ਪੁੱਤ ਕਿਸਾਨ ਕਿਸਾਨ ਦੇ ਨਾਲ।
ਸਾਰਿਆਂ ਨੂੰ ਅਪੀਲ ਕਰਦਾ ਦੁਬਾਰਾ।
ਸੋ ਬਿਲਕੁਲ ਜਿਹੜੀ ਤਖਤੀਆਂ ਨੇ ਉਹ ਵੀ ਪਕੜੀਆਂ ਹੋਈਆਂ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਕੁਝ ਸਮੇਂ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਉਹ ਪਹੁੰਚ ਰਹੇ ਨੇ ਤੇ ਕਿਸਾਨ ਆਗੂ ਵੀ ਤੇ ਦੂਸਰੇ ਪਾਸੇ ਅਕਾਲੀ ਦਲ ਦੇ ਆਗੂ। ਸਰ, ਕੀ ਕਹਿਣਾ ਚਾਹੋਗੇ, ਅੱਜ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਲੱਗਦਾ ਜੀ ਇਸ ਤਰੀਕੇ ਨਾਲ ਹੱਲ ਹੋਊਗਾ?
ਦੇਖੋ, ਅਸੀਂ ਲੋਕ ਆਵਾਜ਼ ਬਣੇ ਹੋਏ ਆ, ਲੋਕਾਂ ਦੀ ਲੜਾਈ ਲੜ ਰਹੇ ਹਾਂ ਅਸੀਂ, ਕਿਉਂਕਿ ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਹੈਗੀ। ਇਹ ਸਾਡੇ ਜਿਹੜੇ ਲੁਧਿਆਣੇ ਦੇ ਰੈਜ਼ੀਡੈਂਟਸ ਹੈਗੇ ਆ, ਰਹਿਣ ਵਾਲੇ ਹੈਗੇ ਆ, ਪ੍ਰਾਪਰਟੀ ਡੀਲਰਸ, ਪ੍ਰਾਪਰਟੀ ਡਿਵੈਲਪਰਸ, ਇਹ ਤੋਂ ਇਲਾਵਾ ਲੋਕ, ਕਿਉਂਕਿ ਅਗਰ ਲੜਾਈ ਨਾ ਲੜੀ ਗਈ, ਇਹ ਲੋਕਾਂ ਨੂੰ ਮੈਂ ਦੱਸ ਦਿੰਦਾ, ਇੱਥੇ ਦੁੱਧ 60 ਦੀ ਜਗ੍ਹਾ 150 ਰੁਪਏ ਕਿਲੋ ਵਿਕਣਾ, ਕਣਕ ਜਿਹੜੀ ਹੈਗੀ ਆ, ਆਟਾ ਜਿਹੜਾ ਹੈਗਾ, ਇਹ 150 ਰੁਪਏ ਕਿਲੋ ਵਿਕਣਾ ਹੈਗਾ। ਔਰ ਇਸ ਤੋਂ ਇਲਾਵਾ ਤੁਹਾਡੇ ਝੋਨਾ, ਪਹਿਲਾਂ ਕਣਕ ਝੋਨਾ ਹੋਣਾ ਨਹੀਂ 24 ਏਕੜ 'ਚ, ਔਰ ਨੁਕਸਾਨ ਇੰਨਾ ਵੱਡਾ ਹੋਣਾ ਵਾ ਜਿਹੜਾ ਸੋਚ ਨਹੀਂ ਸਕਦੇ। ਸਾਰੀ ਇਨਫਲੇਸ਼ਨ ਇੰਨੀ ਹੋ ਜਾਣੀ ਹੈ, ਇੰਨੀ ਇਨਫਲੇਸ਼ਨ ਹੋਣੀ ਹੈ ਕਿ ਲੋਕਾਂ ਦੀ ਆਮਦਨ ਘੱਟ ਤੇ ਖਰਚਾ ਵੱਧ ਹੋ ਜਾਣਾ, ਜਿਹਦੇ ਨਾਲ ਇਹ ਧਰਨਾ ਲੁਧਿਆਣਾ ਵਾਸੀਆਂ ਵਾਸਤੇ ਲਾਇਆ ਗਿਆ, ਲੁਧਿਆਣਾ ਦੇ ਸ਼ਹਿਰੀ ਇਲਾਕਿਆਂ ਵਾਸਤੇ ਵੀ ਨਾਲ ਲਾਇਆ ਗਿਆ ਵਾ।
ਤੇ ਬਾਦਲ ਸਾਹਿਬ ਵੀ ਪਹੁੰਚ ਰਹੇ ਜੀ ਕੁਝ ਸਮੇਂ 'ਚ?
ਹਾਂਜੀ।
ਬਾਦਲ ਸਾਹਿਬ ਵੀ ਆ ਰਹੇ ਨੇ?
ਬਾਦਲ ਸਾਹਿਬ ਵੀ ਆ ਰਹੇ, ਉਹਨਾਂ ਨੇ ਲਵਾਇਆ ਸਾਰਾ। ਅੱਜ ਉਹਨਾਂ ਦੇ ਧਰਨਾ ਵਾ ਇਸ ਦਾ।
ਤੇ ਸਰਕਾਰ ਨੂੰ ਫਿਰ ਚੇਤਾਵਨੀ ਵੀ ਦਿੱਤੀ ਗਈ ਜੀ ਅੱਜ?
ਅੱਜ ਮੈਮੋਰੈਂਡਮ ਦੇਵਾਂਗੇ, ਮੈਮੋਰੈਂਡਮ ਦੇਵਾਂਗੇ।
ਸੋ ਬਿਲਕੁਲ ਘੁੰਮਣ ਸਾਹਿਬ ਨਾਲ ਗੱਲਬਾਤ ਕੀਤੀ ਤੇ ਚੀਮਾ ਸਾਹਿਬ ਵੀ ਸਾਡੇ ਨਾਲ ਨੇ। ਚੀਮਾ ਸਾਹਿਬ, ਜਿਹੜਾ ਅੱਜ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਹ ਜ਼ਮੀਨਾਂ ਨੂੰ ਬਚਾਉਣ ਵਾਸਤੇ ਹੈ, ਕਿਸਾਨੀ ਨੂੰ ਉਜਾੜੇ ਤੋਂ ਬਚਾਉਣ ਵਾਸਤੇ ਹੈ।
ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਵੀ ਪਹੁੰਚ ਚੁੱਕੇ ਹੈ। ਬਹੁਤ ਹੀ ਮਾਨਯੋਗ ਸਰਦਾਰ ਜਥੇਦਾਰ ਹੀਰਾ ਸਿੰਘ ਗਾਬੜੀਆ ਸਾਹਿਬ ਵੀ ਪਹੁੰਚ ਚੁੱਕੇ ਹੈ।
ਕਿਉਂਕਿ ਪੰਜਾਬ ਸਰਕਾਰ ਦਿੱਲੀ ਦੇ ਲੀਡਰਾਂ ਦੇ ਹੁਕਮਾਂ ਦੇ ਉੱਤੇ ਪੰਜਾਬ ਦੀ ਕਿਸਾਨੀ ਨੂੰ ਜਿਹੜਾ ਉਹ ਉਜਾੜਨਾ ਚਾਹੁੰਦੀ।
ਜੇ ਗਰੇਵਾਲ ਸਾਹਿਬ ਇੱਕ ਮਿੰਟ ਦਾ ਮੈਂ ਟਾਈਮ ਹੈ, ਇੱਕ ਸਕਿੰਟ ਵਿੱਚ ਬੋਲਣਾ ਜੀ। ਹਾਂਜੀ, ਹੋ ਆ ਗਿਆ ਚੜ੍ਹ ਕੇ ਵਿੱਚ ਮੈਦਾਨ ਦੇ
ਜ਼ਬਰਦਸਤੀ ਉਹਨਾਂ ਦੀਆਂ ਜ਼ਮੀਨਾਂ ਉਹਨਾਂ ਦੀ ਇੱਛਾ ਦੇ ਖਿਲਾਫ, ਉਹ ਜ਼ਮੀਨਾਂ ਜਿਹੜੀ ਉਹਨਾਂ ਦੀ ਰੋਟੀ ਰੋਜੀ ਹੈ, ਜਿਹਦੇ 'ਚ ਉਹਨਾਂ ਦੇ ਪਰਿਵਾਰ ਪਲਦੇ ਆ, ਉਹਦੇ ਤੋਂ ਉਹਨਾਂ ਨੂੰ ਉਜਾੜਨਾ ਚਾਹੁੰਦੀ ਹੈ ਬਿਨਾਂ ਕੋਈ ਇੱਕ ਪੈਸਾ ਦਿੱਤੇ।
ਮਾਨ ਜੰਮਿਆ ਯੋਧਾ ਸੁਖਵੀਰ, ਆਵਾਜ਼ ਪੰਜਾਬ ਦੀ ਬਣਿਆ ਸੂਰਮਾ, ਹਿੱਕ ਵਿੱਚ ਵੱਜਦਾ ਬਣ ਕੇ ਤੀਰ,
ਜੇ ਏਡੀ ਵੱਡੀ ਗਿਣਤੀ ਦੇ ਵਿੱਚ ਜ਼ਮੀਨਾਂ ਇਸ ਤਰੀਕੇ ਅਕਵਾਇਰ ਕੀਤੀਆਂ ਜਾਣਗੀਆਂ ਤਾਂ ਪੰਜਾਬ ਜਿਹੜੀ ਸਾਡੀ ਐਗਰੀਕਲਚਰ ਸਟੇਟ ਆ, ਉਹ ਕਿੱਥੇ ਜਾਏਗੀ?
ਉਹ ਢਿੱਲੋਂ ਡੋਲ ਗਈ ਸਰਕਾਰ ਵੀ ਕਿੱਦਾਂ ਖੇਡੂ ਕਿਕਲੀ ਕਲੀਰ,
ਇਹ ਬਹੁਤ ਵੱਡਾ ਫਰਾਡ ਹੈ। ਨਾ ਸਰਕਾਰ ਕੋਲੇ ਡਿਵੈਲਪ ਕਰਨ ਵਾਸਤੇ ਪੈਸੇ ਹੈ, ਸਿਰਫ ਇਹ ਨੋਟੀਫਿਕੇਸ਼ਨ ਜਾਰੀ ਕਰਕੇ ਤੇ ਕਿਸਾਨਾਂ ਨੂੰ ਬਾਉਂਡ ਕਰਨਾ ਚਾਹੁੰਦੀ ਹੈ।
ਗੂੰਜਾਂ ਵਿੱਚ ਲੁਧਿਆਣੇ ਪੈ ਗਈਆਂ, ਹੱਕ ਨਿਕਲਦਾ ਵੇਖ ਵਹੀਰ।
ਫਿਰ ਉਹਨਾਂ ਨੂੰ ਬਲੈਕਮੇਲ ਕੀਤਾ ਜਾਏਗਾ, ਉਹਨਾਂ ਕੋਲੋਂ ਪੈਸੇ ਮੰਗੇ ਜਾਣਗੇ ਤੇ ਬਹੁਤ ਵੱਡਾ ਉਜਾੜਾ ਜਿਹੜਾ ਇਹ ਕਿਸਾਨੀ ਦੀ ਲੁੱਟ ਹੋਏਗੀ।
ਮੇਰੇ ਕੋਲ ਬਹੁਤ ਹੀ ਸਤਿਕਾਰਯੋਗ ਜਥੇਦਾਰ ਕੁਲਵੰਤ ਸਿੰਘ ਜੀ ਮੰਨਣ, ਮੁੱਖ ਸਕੱਤਰ, ਔਰ ਸਾਡੇ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਢਿੱਲੋਂ, ਜਸਮੇਲ ਸਿੰਘ ਜੀ ਬੋਂਦਲੀ, ਹਰਤਜਿੰਦਰ ਸਿੰਘ ਜੀ
ਇਹਦੇ ਖਿਲਾਫ ਅੱਜ ਅਸੀਂ ਧਰਨਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਗਲਾਡਾ ਦੇ ਦਫ਼ਤਰ ਦੇ ਵਿੱਚ
ਅੱਛਾ ਚੀਮਾ ਸਾਹਿਬ, ਗੱਲ ਕਰੀਏ ਸਰਕਾਰ ਬਣਨ ਤੋਂ ਪਹਿਲਾਂ ਤਾਂ ਬੜੇ ਦਾਅਵੇ ਕੀਤੇ ਜਾਂਦੇ ਨੇ, ਵਾਅਦੇ ਵੀ ਕੀਤੇ ਜਾਂਦੇ ਨੇ, ਭਾਵੇਂ ਅਧਿਆਪਕਾਂ ਦੀ ਗੱਲ ਕਰ ਲਈਏ ਤੇ ਭਾਵੇਂ ਕਿਸਾਨਾਂ ਦੇ ਨਾਲ ਗੱਲ ਕਰੀਏ, ਬੜੇ ਵੱਡੇ ਵੱਡੇ ਵਾਅਦੇ ਤੇ ਦਾਅਵੇ ਕੀਤੇ ਸੀ, ਪਰ ਅੱਜ ਕੋਈ ਉਹੀ ਜਿਹੜੇ ਕਿਸਾਨ ਨੇ ਤੇ ਅਧਿਆਪਕ ਨੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਪਾਕ, ਹਰਮੀਤ ਸਿੰਘ ਜੀ ਡੰਡੌਲਪੁਰ, ਯੂਥ ਆਗੂ ਅੰਮ੍ਰਿਤਪਾਲ ਸਿੰਘ ਜੀ ਦੋ, ਗੁਰਦੀਪ ਸਿੰਘ ਜਾਤੀ ਰਾਏ, ਚਰਨਜੀਤ ਸਿੰਘ ਮਜੀਠੇ, ਬੀਬੀ ਸੁਰਿੰਦਰ ਕੌਰ ਐਮਐਸਪੀ, ਸਤਿਕਾਰਯੋਗ ਸਾਡੇ ਬੀਬੀ ਜਸਵੀਰ ਕੌਰ ਜੀ ਜੋ ਕਿ ਸਤਿਕਾਰਯੋਗ ਇੱਥੇ ਪਹੁੰਚੇ ਹੈ ਸ੍ਰੀ ਅਨੰਦਪੁਰ ਸਾਹਿਬ ਤੋਂ, ਬਹੁਤ ਸਾਰੀ ਮਿਹਰਬਾਨੀ।
ਇਸ ਵੇਲੇ ਤਾਂ ਇੱਕੋ ਹੀ ਜਿਹੜਾ ਕੰਮ ਹੈ ਕਿ ਸਰਕਾਰ ਦੋਵਾਂ ਹੱਥਾਂ ਦੇ ਉੱਤੇ ਲੁੱਟ ਰਹੀ ਹੈ।
ਜਥੇਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ, ਬਾਬਾ ਅਜੀਤ ਸਿੰਘ ਜੀ, ਜੋ ਮੈਨੂੰ ਹੁਣ ਮੇਰਾ ਟਾਈਮ ਜਿਹੜਾ ਕਿ ਉੱਥੇ ਡਾਕਟਰ ਸਾਹਿਬ ਚੀਮਾ ਸਾਹਿਬ ਨੇ ਬੜਾ ਕਲੋਜ਼ ਕਰਕੇ ਸਟੇਜ ਚਲਵਾਉਣਾ।
ਦਿੱਲੀ ਤੋਂ ਧਾੜਵੀ ਦੇ ਟੀਮਾਂ ਆ ਗਈਆਂ, ਉਹਨਾਂ ਨੇ ਆ ਕੇ ਸਰਕਾਰ ਦੇ ਉੱਤੇ ਕਬਜ਼ਾ ਕਰ ਲਿਆ। ਇਸ ਕਰਕੇ ਕੋਈ ਵੀ ਡਿਸੀਜਨ ਜਿਹੜਾ ਹੈਗਾ ਉਹ ਸਰਕਾਰ ਵੱਲੋਂ ਹੁਣ ਨਹੀਂ ਲਿਆ ਜਾ ਰਿਹਾ, ਸਾਡੇ ਐਮਐਲਏ ਵੱਲੋਂ ਨਹੀਂ ਜਾ ਰਿਹਾ।
ਮੈਂ ਖਿਮਾ ਦਾ ਜਾਚਕ ਭੁੱਲਾਂ ਹੋਈਆਂ ਭੁੱਲਾਂ ਦੀ ਮਾਫੀ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ
ਇਹ ਕੇਜਰੀਵਾਲ ਦੇ, ਮਨੀਸ਼ ਸਿਸੋਦੀਆ ਦੇ, ਸਤਿੰਦਰ ਜੈਨ ਦੇ ਤੇ ਜਿਹੜੇ ਉਹਨਾਂ ਦੇ ਦਲਾਲ ਬੈਠੇ ਆ, ਉਹਨਾਂ ਦੇ ਫੈਸਲੇ ਆ। ਇਹਨੂੰ ਅਸੀਂ ਕਿਸੇ ਵੀ ਤਰੀਕੇ ਤੇ ਲਾਗੂ ਨਹੀਂ ਹੋਣ।
ਸੋ ਬਿਲਕੁਲ ਅਕਾਲੀ ਨੇਤਾ ਚੀਮਾ ਸਾਹਿਬ ਨਾਲ ਗੱਲਬਾਤ ਕੀਤੀ। ਇੱਕ ਵਾਰੀ ਜਿਹੜੀ ਤਖਤੀਆਂ ਨੇ ਤੁਹਾਨੂੰ ਜਿਹੜੀ ਜ਼ਰੂਰ ਆ ਉਹ ਦਿਖਾ ਦਿੰਦੇ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਮਹਿਲਾਵਾਂ ਨੇ ਉਹ ਵੀ ਬੈਠੀਆਂ ਹੋਈਆਂ। ਜੰਗ ਜ਼ਮੀਨ ਦੀ, ਆਪ ਸਰਕਾਰ ਮੁਰਦਾਬਾਦ। ਸੋ ਕਿਸਾਨ ਪੰਜਾਬ ਦੀ ਆਪ ਆਣ ਬਾਣ ਸ਼ਾਨ, ਕਿਸਾਨ ਨਾਲ ਧੱਕਾ ਨਹੀਂ ਸਵਾਂਗੇ। ਸੋ ਬਿਲਕੁਲ ਜਿਹੜੀ ਚੀਮਾ ਸਾਹਿਬ ਨਾਲ ਗੱਲਬਾਤ ਕੀਤੀ, ਜਿਹੜੀ ਉੱਥੇ ਜਿਹੜੀ ਚੇਤਾਵਨੀ ਹੈ ਸਰਕਾਰ ਨੂੰ ਉਹ ਵੀ ਦਿੱਤੀ ਗਈ, ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੱਲ ਜ਼ਮੀਨਾਂ ਨੂੰ ਲੈ ਕੇ ਨਹੀਂ ਹੁੰਦਾ, ਜਿਹੜਾ ਰੱਦ ਜਿਹੜਾ ਨਹੀਂ ਕੀਤਾ ਜਾਂਦਾ, ਸੋ ਇਸ ਤੋਂ ਬਾਅਦ ਜਿਹੜਾ ਸੰਘਰਸ਼ ਹੈ ਉਹ ਵੱਡੇ ਪੱਧਰ ਦੇ ਉੱਪਰ ਕੀਤਾ ਜਾਵੇਗਾ ਤੇ ਜਿਹੜੀ ਜ਼ਮੀਨ ਦੀ ਲੜਾਈ ਹੈ ਉਹ ਹੋਰ ਅੱਗੇ ਵਧੇਗੀ। ਸੋ ਬਿਲਕੁਲ ਜਿਹੜੀ ਦੂਸਰੇ ਪਾਸੇ ਕਿਸਾਨ ਤੇ ਅਕਾਲੀ ਦਲ ਦੇ ਵੱਲੋਂ ਜਿਹੜਾ ਸਾਂਝੇ ਤੌਰ ਤੇ ਇਸ ਜਗ੍ਹਾ ਦੇ ਉੱਪਰ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ। ਹੋਰ ਅਪਡੇਟ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਵਿਕਾਸ ਦੇ ਨਾਲ ਮੈਂ ਰਾਹੁਲ ਅਰੋੜਾ, city home ਲੁਧਿਆਣਾ।